ਲੱਖੀ ਨੇ ਆਉਣਾ ਸੀ ਭੈਣੇ ਕੰਮ ਤੋਂ, ਸਵੇਰ ਦਾ ਗਿਆ ਹੋਇਆ ਸੀ ਭੁੱਖਾ ਭਾਣਾ। ਤੇ ਨਰਿੰਦਰ ਚਲੀ ਗਈ tiyan ਤੇ, ਇੱਥੇ tiyan ਲੱਗੀਆਂ ਹੋਈਆਂ ਸੀਗੀਆਂ ਸਾਡੇ ਦਰਵਾਜ਼ੇ, ਇਹ ਚਲੀ ਗਈ tiyan ਤੇ। ਇਹਨੂੰ ਦੁਪਹਿਰ ਦਾ ਟਾਈਮ ਟਲ ਗਿਆ ਭਾਈ, ਇੱਕ ਤੋਂ ਉੱਪਰ ਹੋ ਗਿਆ। ਲੱਖੀ ਆ ਗਿਆ, ਇਹ ਵੀ ਲੱਖੀ ਨੂੰ ਦੇਖ ਕੇ ਭੱਜ ਗਈ, ਹੁਣ ਬੋਲੂਗਾ ਵੀ ਰੋਟੀ ਖਾਣੀ ਉਹਨੇ। ਜਦੋਂ ਭਾਈ ਗਈ ਇਹ ਘਰੇ ਤਾਂ ਰਸੋਈ 'ਚ ਦੇਖਿਆ ਉੱਥੇ ਭੈਣੇ ਖਾਣ ਨੂੰ ਕੁਛ ਵੀ ਨਾ, ਦਾਲ ਪਾਣੀ ਹੈ ਹੀ ਨਾ ਉੱਥੇ। ਕੀ ਹੋਇਆ? ਕਹਿੰਦੀ ਬੈਠੋ ਜੀ ਮੈਂ ਹੁਣੇ ਆਉਣੀ ਆ। ਕਹਿੰਦਾ ਕਿੱਥੇ ਚੱਲੀ ਆ ਭਗਵਾਨ ਨੇ? ਕਹਿੰਦੀ ਆਉਣੀ ਆ, ਤੁਸੀਂ ਬਹਿ ਜਾਓ, ਮੈਂ ਤੁਹਾਨੂੰ ਰੋਟੀ ਦਿੰਨੀ ਆ ਗਰਮ ਕਰਕੇ। ਇਹ ਭੈਣ ਮੱਲਕ ਦੇਣੇ ਖਿਸਕ ਗਈ ਤੇ ਇਹ ਭੈਣ ਟੋਭੇ ਤੇ ਚਲੀ ਗਈ। ਪਹਿਲਾਂ ਤਾਂ ਇਹ ਗਈ ਭੈਣੇ ਗਵਾਂਢੀਆਂ ਦੇ, ਜੱਸੂ ਤਾਂ ਚਲੀ ਗਈ, ਕਹਿੰਦੀ ਤੁਹਾਡੀ ਸਬਜ਼ੀ ਕਾਹਦੀ ਆ? ਇਹ ਕਹਿੰਦੀ ਵੀ ਮੇਰੇ ਤਾਂ ਕੁਛ ਹੈ ਨਹੀਂਗਾ, ਮੈਂ ਤਾਂ ਆਪ tiyan ਤੋਂ ਆਈ ਆ ਭੈਣੇ, ਕੁਛ ਨਹੀਂ ਬਣਾਇਆ, ਮੈਂ ਤਾਂ ਥੱਕੀ ਪਈ ਆ। ਮੁੜ ਕੇ ਭੈਣੇ ਇਹ ਚਲੀ ਗਈ ਟੋਭੇ ਤੇ, ਉੱਥੋਂ ਫੜ ਲਏ ਭੈਣੇ ਇਹਨੇ ਤਿੰਨ ਚਾਰ ਡੱਡੂ, ਡੱਡੂ ਫੜ ਕੇ ਭੈਣੇ ਇਹਨੇ ਆ ਕੇ ਘਰੇ ਵਿਸਲ ਲਵਾਤੀ। ਫਟਾਫਟ ਇਹਨੇ ਰੋਟੀ ਬਣਾ ਕੇ ਭੈਣੇ ਲੱਖੀ ਦੇ ਮੂਹਰੇ ਰੱਖਤੀ। ਜਦੋਂ ਲੱਖੀ ਦੇ ਮੂਹਰੇ ਰੱਖੀ, ਲੱਖੀ ਨੇ ਜਦੋਂ ਰੋਟੀ ਖਾਧੀ ਭੈਣੇ ਪੰਜ ਸੱਤ ਰੋਟੀਆਂ ਖਾ ਗਿਆ। ਕਹਿੰਦਾ ਭਗਵਾਨ ਨੇ ਸਬਜ਼ੀ ਕਾਹਦੀ ਬਣਾਈ ਆ, ਬੜੀ ਸਵਾਦ ਆ। ਕਹਿੰਦੀ ਖਾ ਲੋ ਸਿੰਘ ਜੀ ਸਬਜ਼ੀ ਟੈਂ ਟੈਂ ਦੀ ਆ, ਖਾ ਲੋ ਸਿੰਘ ਜੀ ਸਬਜ਼ੀ ਟੈਂ ਟੈਂ ਦੀ ਆ, ਖਾ ਲੋ ਸਿੰਘ ਜੀ ਸਬਜ਼ੀ ਟੈਂ ਟੈਂ ਦੀ ਆ, ਖਾ ਲੋ ਸਿੰਘ ਜੀ ਸਬਜ਼ੀ ਟੈਂ ਟੈਂ ਦੀ ਆ। ਤੇ ਜਾਣਾ ਸੀ ਵਿਆਹ, ਤੇ ਇਹ ਭੈਣੇ ਬਾਜ਼ਾਰ ਚਲੀ ਗਈ ਕੱਪੜੇ ਲੈਣ। ਜਦੋਂ ਕੱਪੜੇ ਲੈਣ ਗਈ ਨਾ, ਲੱਖੀ ਨੂੰ ਕਹਿੰਦੀ ਵੀ ਮੈਨੂੰ ਕੱਪੜੇ ਦਵਾ ਲਿਓ ਹਨਾ, ਵੀ ਮੈਂ ਵਿਆਹ ਵਿਆਹ ਜਾਣਾ ਵਾਗਾ। ਚੱਲ ਭਾਈ ਲੱਖੀ ਇਹਨੂੰ ਬਾਜ਼ਾਰ ਲੈ ਗਿਆ। ਜਦੋਂ ਬਾਜ਼ਾਰ ਲੈ ਗਿਆ, ਉੱਥੋਂ ਭਾਈ ਦੁਕਾਨ ਤੋਂ ਕੱਪੜੇ ਕੱਢੀ ਗਈ, ਕੱਢੀ ਗਈ, ਕੱਢੀ ਗਈ, ਭੈਣੇ ਵੱਡਾ ਸਾਰਾ ਢੇਰ ਲਾ ਲਿਆ। ਜਦੋਂ ਭੈਣੇ ਵੱਡਾ ਸਾਰਾ ਢੇਰ ਲਾ ਲਿਆ, ਚਾਲੀ ਪੰਜਾਹ ਹਜ਼ਾਰ ਦੇ ਕਰਤੇ ਕੱਪੜੇ, ਮਾਮੇ ਨੂੰ ਲੈ ਦੇ, ਮਾਸੀ ਨੂੰ ਲੈ ਦੇ, ਫਲਾਨੇ ਨੂੰ ਲੈ ਦੇ, ਧਮਕਾਣੇ ਨੂੰ ਲੈ ਦੇ। ਮੈਂ ਕਿਹਾ ਮੈਂ ਕਿਹਾ ਸੂਟ ਚੱਕ ਲਏ ਭੈਣੇ ਇਹਨੇ। ਸੂਟ ਚੱਕੇ ਹੋਏ ਭੈਣੇ ਫਿਰ ਕੀ ਹੋਇਆ, ਜਾ ਕੇ ਭਾਈ ਦੁਕਾਨਦਾਰ ਨੇ ਕਾਊਂਟਰ ਤੇ ਰੱਖ ਦਿੱਤੇ। ਤੇ ਲੱਖੀ ਕਹਿੰਦਾ ਭਾਈ ਬਿੱਲ ਬਣਾ ਦੇ, ਕਿੰਨਾ ਹੋ ਗਿਆ। ਜਦੋਂ ਭਾਈ ਦੁਕਾਨਦਾਰ ਨੇ ਬਿੱਲ ਦੱਸਿਆ, ਨਰਿੰਦਰ ਹੋਰ ਕੁਛ ਦੇਖਣ ਲੱਗ ਗਈ। ਦੁਕਾਨਦਾਰ ਭੈਣੇ ਲ- ਲੱਖੀ ਨੂੰ ਬਿੱਲ ਦੱਸਣ ਲੱਗਿਆ, ਕਹਿੰਦਾ ਜੀ ਪੰਜਾਹ ਹਜ਼ਾਰ ਹੋ ਗਿਆ। ਲੱਖੀ ਤਾਂ ਭੈਣੇ ਬੇਹੋਸ਼ ਹੋ ਕੇ ਡਿੱਗ ਗਿਆ ਉੱਥੇ ਕਾਊਂਟਰ ਤੇ ਹੀ। ਜਦੋਂ ਭੈਣੇ ਬੇਹੋਸ਼ ਹੋ ਕੇ ਡਿੱਗ ਗਿਆ, ਭੱਜੀ ਭੱਜੀ ਆਈ ਨਿੰਦਰ ਪਾਣੀ ਦਾ ਗਲਾਸ ਲੈ ਕੇ। ਕਹਿੰਦੀ ਜੀ ਕੀ ਹੋ ਗਿਆ, ਕੀ ਹੋ ਗਿਆ? ਲੱਖੀ ਨੇ ਇਹਨੇ ਮੂੰਹ ਤੇ ਦੋ ਤਿੰਨ ਛਿੱਟੇ ਮਾਰੇ ਪਾਣੀ ਦੇ। ਕਹਿੰਦੀ ਕੀ ਹੋ ਗਿਆ? ਲੱਖੀ ਨੂੰ ਜਦੋਂ ਹੋਸ਼ ਆਈ, ਕਹਿੰਦਾ ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ। ਲੋਕੀ ਗੰਗਾ ਚੱਲੇ, ਸੱਸ ਸਹੁਰਾ ਚੱਲੇ, ਜੇਠ ਜਠਾਣੀ ਚੱਲੇ, ਦਿਓਰ ਦਰਾਣੀ ਚੱਲੇ, ਮੇਰੇ ਉਹ ਵੀ ਚੱਲੇ, ਮੇਰੀ ਸੌਕਣ ਚੱਲੀ, ਮੈਨੂੰ ਚੜ੍ਹਿਆ ਈ ਗੁੱਸਾ, ਮੈਂ ਵੀ ਟਿਕਟ ਕਰਾਈ, ਮੈਂ ਵੀ ਮਗਰੇ ਆਈ, ਉੱਥੇ ਕੀ ਵੇਖਿਆ, ਉੱਥੇ ਕੀ ਵੇਖਿਆ? ਲੋਕੀ ਗੰਗਾ ਨਾਵਣ, ਸੱਸ ਸਹੁਰਾ ਨਾਵਣ, ਜੇਠ ਜਠਾਣੀ ਨਾਵਣ, ਹੋਰ ਦਰਾਣੀ ਨਾਵਣ, ਮੇਰੇ ਉਹ ਵੀ ਨਾਵਣ, ਮੇਰੀ ਸੌਕਣ ਨਾਵੇ। ਮੈਨੂੰ ਚੜਿਆ ਹੀ ਗੁੱਸਾ, ਮੈਂ ਵੀ ਚੰਗੀ ਕੀਤੀ, ਸੌਕਣ ਡੋਬ ਗੁੱਤੋਂ ਫਾੜੇ ਵੇਖੀ, ਸੌਕਣ ਡੋਬ ਦਿੱਤੀ। ਮੈਨੂੰ ਦੋ ਵਧਾਈਆਂ ਜੀ, ਮੈਂ ਸੌਕਣ ਡੋਬ ਆਈਆਂ, ਮੈਨੂੰ ਦੋ ਵਧਾਈਆਂ ਜੀ, ਮੈਂ ਸੌਕਣ ਡੋਬ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.